ਮਨਪ੍ਰੀਤ ਇਆਲੀ ਕੋਈ ਅਕਾਲੀ ਦਲ ਦਾ ਮੈਂਬਰ ਨਹੀਂ ਬਣ ਸਕਦਾ। ਗੱਦਾਰਾਂ ਨੂੰ ਅਸੀਂ ਨਹੀਂ ਇੱਥੇ।
ਕੀ ਅਸੀਂ ਪੰਥ ਨਾਲ ਖੜਨਾ, ਕਿਸਾਨੀ ਨਾਲ ਖੜਨਾ ਕੋਈ ਪਾਰਟੀ ਨਾਲ ਗੱਦਾਰੀ ਹੈ? ਉਸ ਤੋਂ ਬਾਅਦ ਝੂਟਾ ਕਮੇਟੀ ਬਣਾਈ, ਤੁਸੀਂ ਬਣਾਈ। ਅਸੀਂ ਪੂਰੇ Punjab ਦੇ ਵਿੱਚ ਜਾ ਕੇ ਵਰਕਰਾਂ ਤੋਂ ਜੋ ਵੀ ਵਰਕਰ ਦੀ ਭਾਵਨਾ ਸੀ ਉਹ ਲਾਗੂ ਕਰਨ ਲਈ ਕਿਹਾ, ਤੁਸੀਂ ਨਹੀਂ ਮੰਨੇ। ਕੀ ਇਹ ਕੋਈ ਗੱਦਾਰੀ ਹੈ? ਪੂਰੇ Punjab ਦੇ ਵਿੱਚ ਜਾ ਕੇ ਲੱਖਾਂ ਲੋਕਾਂ ਨੂੰ ਜੋੜ ਰਹੇ ਹਾਂ। ਕੀ ਇਹ ਕੋਈ ਪਾਰਟੀ ਵਿਰੋਧੀ ਸਰਗਰਮੀ ਹੈ? ਸ਼੍ਰੋਮਣੀ ਅਕਾਲੀ ਦਲ ਨਾਲ ਜੋੜ ਰਹੇ ਹਾਂ।
ਅੱਜ ਉਹ ਕਰੋੜਪਤੀ ਬਣੇ ਜਿਹੜੇ ਮੈਂ ਬਾਈਪਾਸ ਕੱਢੇ ਹੈ, ਉਹਨਾਂ ਕਰਕੇ ਬਣੇ ਆ।
ਤੇ ਤੁਸੀਂ ਗੱਲ ਕਹੀ ਕਿ ਬਾਈਪਾਸ ਦੀ ਗੱਲ ਕੀਤੀ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੀ ਕੋਈ ਵੀ ਜ਼ਮੀਨ ਬਾਈਪਾਸ ਤੇ ਨਹੀਂ ਲੱਗਦੀ। ਸੋ ਕੋਈ ਵੀ ਨਿੱਜੀ ਫਾਇਦਾ ਨਹੀਂ ਲਿਆ ਸਰਕਾਰ ਦੇ ਵਿੱਚ। ਉਹ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਮੇਰੇ ਤੇ ਦੋਸ਼ ਲਾਏ ਗਏ, ਮੈਨੂੰ ਸ਼੍ਰੋਮਣੀ ਅਕਾਲੀ ਦਲ ਦਾ ਗੱਦਾਰ ਕਿਹਾ ਗਿਆ। ਸੋ ਉਹਦੇ ਬਾਰੇ ਮੈਂ ਸਪਸ਼ਟ ਕਰਨਾ ਚਾਹੁੰਦਾ ਸਮੁੱਚੀ ਸਿੱਖ ਕੌਮ ਅਤੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ, ਕਿਉਂਕਿ ਜਿਹੜੀ ਵੀ ਸਾਡੀ ਰਾਜਨੀਤਿਕ ਹੋਂਦ ਆ, ਜੋ ਵੀ ਚਾਹੇ ਕੋਈ ਮੁੱਖ ਮੰਤਰੀ ਬਣਿਆ, ਮੰਤਰੀ ਬਣਿਆ, ਐਮ ਐਲ ਏ ਬਣਿਆ, ਮੇਰੇ ਸਮੇਤ ਆ, ਸਾਡੀ ਸਾਰਿਆਂ ਦੀ ਰਾਜਨੀਤਿਕ ਹੋਂਦ ਆ ਜਿਹੜੀ ਇਸ ਸ਼੍ਰੋਮਣੀ ਅਕਾਲੀ ਦਲ ਮਹਾਂ ਪਾਰਟੀ ਕਰਕੇ ਆ, ਜਿਸ ਦੀ ਹਮੇਸ਼ਾ ਹੀ ਪੂਰੀ ਇਮਾਨਦਾਰੀ ਨਾਲ, ਵਫਾਦਾਰੀ ਨਾਲ ਇਸ ਪਾਰਟੀ ਦੀ ਸੇਵਾ ਕੀਤੀ ਆ, ਇਸ ਪਾਰਟੀ ਦਾ ਝੰਡਾ ਹਮੇਸ਼ਾ ਬੁਲੰਦ ਕੀਤਾ। ਅਤੇ ਜੇ ਪਾਰਟੀ ਦੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਨੂੰ ਉਹਨਾਂ ਤੇ ਸਵਾਲ ਚੁੱਕਣਾ ਜਾਂ ਉਹਨਾਂ ਦਾ ਵਿਰੋਧ ਕਰਨਾ, ਚਾਹੇ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾਇਆ ਗਿਆ, ਚਾਹੇ ਸਿਰਸਾ ਵਾਲੇ ਡੇਰੇ ਨੂੰ ਮਾਫੀ ਦਿੱਤੀ ਗਈ, ਚਾਹੇ ਡੇਰੇ ਵਾਲੇ ਦੀ ਹਮਾਇਤ ਲਈ ਗਈ, ਜਾਂ ਹੋਰ ਜਿਹੜੀਆਂ ਗਲਤੀਆਂ ਹੋਈਆਂ ਨੇ, ਚਾਹੇ ਕਿਸਾਨੀ ਮੁੱਦਾ ਜਦੋਂ ਆਇਆ ਉਸ ਸਮੇਂ ਵੀ ਅਸੀਂ ਕਿਸਾਨਾਂ ਨਾਲ ਖੜੇ ਅਤੇ ਇਹਨਾਂ ਦਾ ਉਸ ਸਮੇਂ ਲੀਡਰਸ਼ਿਪ ਉਹਨਾਂ ਬਿੱਲਾਂ ਦੇ ਹੱਕ ਦੇ ਵਿੱਚ ਬਿਆਨ ਦੇ ਰਹੀ ਸੀ। ਅਤੇ ਉਸ ਤੋਂ ਬਾਅਦ ਜਦੋਂ ਰਾਸ਼ਟਰਪਤੀ ਦੀ ਚੋਣ ਆਈ ਉਸ ਸਮੇਂ ਕਿਉਂਕਿ ਅਸੀਂ ਅਲਾਇੰਸ ਟੁੱਟ ਚੁੱਕਿਆ ਸੀਗਾ, ਸੱਤ ਸੌ ਕਿਸਾਨ ਸਾਡਾ ਇਹਨਾਂ ਕਾਲੇ ਕਾਨੂੰਨਾਂ ਕਰਕੇ ਸ਼ਹੀਦ ਹੋ ਚੁੱਕਿਆ ਸੀ। ਸੋ ਉਸ ਸਮੇਂ ਪਾਰਟੀ ਦੇ ਫੈਸਲੇ ਦੇ ਖਿਲਾਫ ਜਾ ਕੇ ਪੰਥ ਦੀਆਂ ਭਾਵਨਾ ਅਨੁਸਾਰ, ਕਿਸਾਨਾਂ ਦੀਆਂ ਭਾਵਨਾ ਅਨੁਸਾਰ, ਵਰਕਰਾਂ ਦੀਆਂ ਭਾਵਨਾ ਅਨੁਸਾਰ ਉਸ ਫੈਸਲੇ ਦਾ ਵਿਰੋਧ ਕੀਤਾ, ਬਾਈਕਾਟ ਕੀਤਾ, ਵੋਟ ਨਹੀਂ ਪਾਈ। ਕੀ ਇਹ ਇੱਕ ਇਹ ਗੱਦਾਰੀ ਹੈ ਪਾਰਟੀ ਦੇ ਨਾਲ? ਕੀ ਜਿਹੜੀ ਪਾਰਟੀ ਪੰਥ ਦੀ ਪਾਰਟੀ ਹੈ, ਜਿਹੜੀ ਕਿਸਾਨਾਂ ਨਾਲ ਜੁੜੀ ਹੋਈ ਪਾਰਟੀ ਹੈ, ਮਜ਼ਦੂਰਾਂ ਨਾਲ ਜੁੜੀ ਹੋਈ ਪਾਰਟੀ ਆ, ਕੀ ਅਸੀਂ ਪੰਥ ਨਾਲ ਖੜਨਾ, ਕਿਸਾਨੀ ਨਾਲ ਖੜਨਾ ਕੋਈ ਪਾਰਟੀ ਨਾਲ ਗੱਦਾਰੀ ਹੈ? ਉਸ ਤੋਂ ਬਾਅਦ ਝੂਟਾ ਕਮੇਟੀ ਬਣਾਈ, ਤੁਸੀਂ ਬਣਾਈ। ਅਸੀਂ ਪੂਰੇ Punjab ਦੇ ਵਿੱਚ ਜਾ ਕੇ ਵਰਕਰਾਂ ਤੋਂ ਜੋ ਵੀ ਵਰਕਰ ਦੀ ਭਾਵਨਾ ਸੀ ਉਹ ਲਾਗੂ ਕਰਨ ਲਈ ਕਿਹਾ, ਤੁਸੀਂ ਨਹੀਂ ਮੰਨੇ।
ਕੀ ਇਹ ਕੋਈ ਗਦਾਰੀ ਆ? ਫਿਰ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੁੰਦਾ, ਸਾਨੂੰ ਇੱਕ ਸੇਵਾ ਲੱਗਦੀ ਹੈ, ਕਮੇਟੀ ਬਣਦੀ ਹੈ ਕਿ ਇਹ ਭਰਤੀ ਕਮੇਟੀ ਭਰਤੀ ਕਰੂਗੀ। ਅੱਜ ਅਸੀਂ ਪੂਰੇ Punjab ਦੇ ਵਿੱਚ ਜਾ ਕੇ ਲੱਖਾਂ ਲੋਕਾਂ ਨੂੰ ਜੋੜ ਰਹੇ ਹਾਂ। ਕੀ ਇਹ ਕੋਈ ਪਾਰਟੀ ਵਿਰੋਧੀ ਸਰਗਰਮੀ ਹੈ? ਸ਼੍ਰੋਮਣੀ ਅਕਾਲੀ ਦਲ ਨਾਲ ਜੋੜ ਰਹੇ ਹਾਂ। ਅੱਜ ਉਹ ਲੋਕ ਜਿਹੜੇ ਲੱਖਾਂ ਲੋਕ Punjabi ਦੁਨੀਆ ਵਿੱਚ ਬੈਠੇ ਸਿੱਖ ਜਿਹੜੇ ਨਾਰਾਜ਼ ਸੀ, ਅੱਜ ਉਹ ਜੁੜਨਾ ਚਾਹੁੰਦੇ ਸ਼੍ਰੋਮਣੀ ਅਕਾਲੀ ਦਲ ਨਾਲ। ਅਤੇ ਅੱਜ ਜੇ ਤੁਸੀਂ ਇਸ ਮਾਂ ਪਾਰਟੀ ਪ੍ਰਤੀ ਵਫਾਦਾਰ ਹੋ ਤਾਂ ਅੱਜ ਆਪਣੇ ਨਿੱਜੀ ਹਿੱਤਾਂ ਨੂੰ ਛੱਡੋ, ਇਸ ਕੁਰਸੀ ਨੂੰ, ਪ੍ਰਧਾਨਗੀ ਨੂੰ ਛੱਡੋ ਅਤੇ ਇਹਨਾਂ ਸਾਰੇ ਹੀ ਲੋਕਾਂ ਨੂੰ ਨਾਲ ਜੋੜਿਆ ਜਾਵੇ ਤਾਂ ਜੋ ਪੰਥ ਦੀ ਅਤੇ Punjab ਦੀ ਸਹੀ ਢੰਗ ਨਾਲ ਸ਼੍ਰੋਮਣੀ ਅਕਾਲੀ ਦਲ ਅਗਵਾਈ ਕਰ ਸਕੇ। ਸੋ ਇਹ ਮੈਂ ਫਿਰ ਫਿਰ ਕਲੀਅਰ ਕਰ ਦੇਣਾ ਚਾਹੁੰਦਾ ਕਿ ਸਾਨੂੰ ਬੜਾ ਕੁਝ ਦਿੱਤਾ ਇਸ ਪਾਰਟੀ ਨੇ। ਸਾਡਾ ਕੋਈ ਵੀ ਨਿੱਜੀ ਮਫਾਦ ਨਹੀਂ, ਕਿਸੇ ਅਹੁਦੇ ਦਾ ਲਾਲਚ ਨਹੀਂ, ਨਿਸ਼ਕਾਮ ਨਿਸਵਾਰਥ ਇਸ ਪਾਰਟੀ ਦੀ ਚੜ੍ਹਦੀ ਕਲਾ ਲਈ, ਪੰਥ ਦੀ ਚੜ੍ਹਦੀ ਕਲਾ ਲਈ, ਕਿਸਾਨੀ ਲਈ, Punjab ਦੇ ਲੋਕਾਂ ਲਈ, Punjab ਲਈ ਕੰਮ ਕਰਨ ਨੂੰ ਤਿਆਰ ਹਾਂ। ਲੇਕਿਨ ਲੋੜ ਅੱਜ ਅੱਜ ਤੁਹਾਨੂੰ ਇਸ ਮਾਂ ਪਾਰਟੀ ਪ੍ਰਤੀ ਵਫਾਦਾਰੀ ਦਿਖਾਉਣ ਦੀ, ਅਤੇ ਅਸੀਂ ਹਮੇਸ਼ਾ ਹੀ ਵਫਾਦਾਰ ਰਹੇ ਹਾਂ ਤੇ ਅੱਜ ਵੀ ਇਸ ਪਾਰਟੀ ਪ੍ਰਤੀ ਪੂਰੇ ਵਫਾਦਾਰ ਹਾਂ। ਤੇ ਤੁਸੀਂ ਗੱਲ ਕਹੀ ਕਿ ਬਾਈਪਾਸ ਦੀ ਗੱਲ ਕੀਤੀ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੀ ਕੋਈ ਵੀ ਜ਼ਮੀਨ ਬਾਈਪਾਸ ਤੇ ਨਹੀਂ ਲੱਗਦੀ। ਸੋ ਕੋਈ ਵੀ ਨਿੱਜੀ ਫਾਇਦਾ ਨਹੀਂ ਲਿਆ ਸਰਕਾਰ ਦੇ ਵਿੱਚ, ਲੋਕਾਂ ਦੀ ਸੇਵਾ ਕੀਤੀ ਹੈ, ਆਪਣੀ ਨਿੱਜੀ ਕਮਾਈ ਦੇ ਵਿੱਚੋਂ ਲੋਕਾਂ ਦੀ ਮਦਦ ਕਰਦੇ ਰਹੇ ਹਾਂ। ਸੋ ਨਾ ਕੋਈ ਫਾਇਦਾ ਲਿਆ ਤੇ ਨਾ ਕੋਈ ਫਾਇਦਾ ਲੈਣਾ। ਸੋ ਪੂਰੀ ਇਮਾਨਦਾਰੀ ਦੇ ਨਾਲ ਆਪਦੀ ਸੇਵਾ ਨਿਭਾਈ ਆ ਤੇ ਆਉਣ ਵਾਲੇ ਸਮੇਂ ਵਿੱਚ ਵੀ ਨਿਭਾਵਾਂਗੇ। ਇਸ ਲਈ ਇਹ ਫੈਸਲਾ ਪੰਥ ਨੇ ਕਰਨਾ ਵਾ, ਇਹ ਫੈਸਲਾ Punjab ਦੇ ਲੋਕਾਂ ਨੇ ਕਰਨਾ ਵਾ, ਇਹ ਫੈਸਲਾ ਕਿਸਾਨਾਂ ਨੇ ਕਰਨਾ ਵਾ ਕਿ ਕੀ ਅਸੀਂ ਪਾਰਟੀ ਪ੍ਰਤੀ ਵਫਾਦਾਰ ਹਾਂ ਜਾਂ ਨਹੀਂ ਹਾਂ। ਸੋ ਇਸ ਲਈ ਤੁਸੀਂ ਸਾਰੇ ਹੀ ਬੜਾ ਸਹਿਯੋਗ ਦੇ ਰਹੇ ਹੋ। ਮੈਂ ਤੁਹਾਡਾ ਸਾਰੇ ਹੀ ਪੰਜਾਬੀਆਂ ਦਾ, ਦੁਨੀਆ ਵਿੱਚ ਬੈਠੇ ਪੰਜਾਬੀਆਂ ਦਾ, ਸਮੁੱਚੀ ਸਿੱਖ ਕੌਮ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਹਮੇਸ਼ਾ ਹੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਸੋ ਸਾਰਿਆਂ ਦੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।